ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਤੇ ਅੱਜ ਆਪਾਂ ਲਾਇਆ ਅੱਜ ਕੰਮ ਤੇ ਸਾਡਾ ਵੀਰ ਸਾਹਮਣੇ ਸਾਡੀ ਹੈਲਪ ਕਰਾਉਣ ਡਿਆ। ਅੱਜ ਪਹਿਲਾਂ ਤੂੜੀ ਚਕਾਈ ਇਹਦੇ ਕੋਲੋਂ ਤੇ ਅੱਜ ਇੱਟਾਂ ਰੋੜੇ ਚਕਾਉਣ ਡੇ ਇਹਨੂੰ। ਅੱਜ ਜਾਣੀ ਕਿ ਪੂਰਾ ਪੱਕਾ ਕਰਕੇ ਭੇਜਣਾ ਆਪਾਂ, ਠੀਕ ਹੈ ਜੀ। ਤੇ ਜਾਣੀ ਕਿ ਸਰੀਰ ਇਹਦਾ ਸੈੱਟ ਹੋ ਗਿਆ ਹੁਣ, ਪੱਕਾ ਹੋ ਗਿਆ ਵੈਸੇ। ਤੇ ਘਰ ਹੀ ਟਾਈਲਾਂ ਵੀ ਲਵਾਉਣੀਆਂ ਸੀ ਤੇ ਜਾਣੀ ਕਿ ਪਹਿਲਾਂ ਆਪਾਂ ਪਸ਼ੂਆਂ ਬਾਰੇ ਸੋਚਣ ਡਏ ਆ ਕਿ ਪਹਿਲਾਂ ਉਹਨਾਂ ਦਾ ਹੋ ਜੇ, ਫੇਰ ਆਪਣਾ ਕੰਮ ਸਟਾਰਟ ਕਰਾਂਗੇ, ਠੀਕ ਹੈ ਜੀ। ਤੇ ਰਲ ਮਿਲ ਕੇ ਡਏ ਆ ਕੰਮ ਕਰਨ ਆਪਣਾ, ਠੀਕ ਹੈ ਜੀ। ਇੱਧਰ ਮੇਰਾ ਚਲੋ ਫਿਰ ਵੀ ਸਾਡਾ ਵੀਰ ਆਇਆ ਸਾਡੇ ਕੋਲ, ਬੜੀ ਇਹਦੀ ਸਪੋਰਟ ਸਾਨੂੰ, ਠੀਕ ਹੈ ਜੀ। ਤੇ ਮੰਮੀ ਵਰਤਾਉਣ ਡੇ ਨੇ ਚਾਹ, ਚਾਹ ਪਾਣੀ ਪੁੱਛਣ ਡੇ ਟਾਈਮ ਟਾਈਮ ਨਾਲ ਸਾਰਿਆਂ ਨੂੰ। ਇੱਧਰ ਸਾਡੇ ਗੋਲਡੀ ਵੀਰ ਤੇ ਰਾਜੂ ਆਏ ਨੇ ਵਿਚਾਰੇ ਸਾਡਾ ਕੰਮ ਕਰਨ। ਇੱਧਰ ਸਾਡਾ ਰਾਜੂ, ਰਾਜੂ ਜਾ ਰੋਟੀ ਖਾ ਲਾ, ਜਾ ਚੱਬ ਲਾ ਰੋਟੀ ਤੇ ਆ ਜਾ। ਤੇ ਆਪਾਂ ਫਿਰ ਢੋ ਲੈਨੇ ਆ ਇੱਟਾਂ ਹੋਰ। ਬਈ ਇੱਥੇ ਸਾਡਾ ਪੈਣਾ ਸ਼ੈੱਡ, ਠੀਕ ਹੈ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ। ਫਿਰ ਇੱਥੇ ਬੰਨਾਂਗੇ ਆਪਾਂ ਗਾਈਆਂ ਲੈਣ ਵਾਰ, ਇੱਥੇ ਪਾਉਣੀ ਆਪਾਂ ਤੂੜੀ। ਤੇ ਇੱਧਰ ਸਾਡਾ ਉਹ ਗੌਰਵ ਦੌੜਦਾ ਬੜਾ ਏ, ਕੈਮਰੇ ਅੱਗੇ ਆਉਂਦਾ ਹੀ ਨਹੀਂ। ਓਵੇ ਚੋਰੀ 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 ਵੇਖਣ ਡਿਆ ਹੈ। ਚਲੋ ਕੋਈ ਗੱਲ ਨਹੀਂ, ਕਾਬੂ ਤੇ ਆਏਗਾ ਹੀ।
ਹਾਂਜੀ ਗੁਗਲੀ, ਫਿਰ ਨਲਕਾ ਕੀ ਪੁੱਟਿਆ ਚੱਲਿਆ ਹੈ?
ਹੋਰ ਮੰਮੀ ਦਾ ਚਹੀਤਾ ਨਲਕਾ ਗਿਆ ਅੱਜ ਪੁੱਟਿਆ ਅੱਜ।
ਨਿਸ਼ਾਨੀ ਫਿਰ ਚੱਲੀ ਆ।
ਇਹ ਜਾਣੀ ਕਿ ਅਸੀਂ ਦੋ ਹਜ਼ਾਰ ਚਾਰ ਚ ਜਗ੍ਹਾ ਲਈ ਸੀ ਤੇ ਪਾਣੀ ਪੈਂਦਾ ਸੀ ਪੂਰਾ ਪੂਰਾ,
ਹੂੰ।
ਤੇ ਅੱਜ ਨਲਕੇ ਦਾ ਜੀ ਆਉਂਦਾ ਸੀ।
ਕਿਸੇ ਦਾ ਸਵਾਗਤ ਹੋਣ ਡਿਆ ਤੇ ਕਿਸੇ ਦਾ ਦਾ ਐਂਡ ਹੋਣ ਡਿਆ। ਸਨੀ ਦਿਓਲ ਕਾਮਯਾਬ ਹੀ ਨਹੀਂ ਹੈ ਵਿਚਾਰੇ ਤੇ ਕੀ ਕਰਨਾ।
ਕੀ ਕਰਨਾ ਜੀ, ਹਵਾ ਫੇਰ ਉਹਦੇ ਦੁਆਲੇ।
ਥੋੜਾ ਪਿੱਛੇ ਆ ਤੁਹਾਡਾ ਭਾਜੀ ਵਾਲਾ। ਬੜੇ ਦਿਨਾਂ ਦੇ ਕਹਿਣ ਡੇ ਸੀ ਨਲਕਾ ਪਟਾਉਣਾ ਪਟਾਉਣਾ ਤੇ ਅੱਜ ਵਾਰੀ ਆ ਹੀ ਗਈ। ਜੱਸਾ ਜੱਸਾ ਭਾਜੀ ਲੈ ਹੀ ਆਏ ਫਿਰ ਹੈਂ ਮਿਸਤਰੀ। ਆ ਆ ਮੇਰੀ ਨਿਸ਼ਾਨੀ ਓ। ਮੈਂ
ਇਹ ਪੂਨਮ ਦੀ ਨਿਸ਼ਾਨੀ ਜਿਹਨੇ ਪੂਨਮ ਨੇ ਬਣਾਈ।
ਇਹ ਮੈਂ ਲਾਈਆਂ ਇੱਟਾਂ ਆਲੇ ਦੁਆਲੇ। ਇਹ ਆਲੇ ਦੁਆਲੇ ਇੱਟਾਂ ਮੈਂ ਲਾਈਆਂ। ਵੇਲੋ ਮੈਂ ਮਿਸਤਰੀ ਦਾ ਵੀ ਕੰਮ ਕਰ ਲੈਂਦੀ ਆ।
ਤੇ ਅੱਜ ਸਾਡਾ ਕੰਮ ਸਟਾਰਟ ਹੋ ਗਿਆ ਪਰਸੋਂ ਦਾ ਤੇ ਤੁਹਾਨੂੰ ਵਿਖਾਣ ਡੇ ਅਸੀਂ, ਠੀਕ ਹੈ ਜੀ। ਡੰਗਰਾਂ ਨਾਲ ਡੰਗਰੇ ਡੰਗਰ ਬਣਨਾ ਪੈਂਦਾ ਤੇ ਮਿਸਤਰੀ ਨਾਲ ਮਿਸਤਰੀ ਬਣਨਾ ਪੈਂਦਾ, ਠੀਕ ਹੈ ਜੀ। ਤੇ ਇੱਧਰ ਸਾਡਾ ਉਹ ਪਿੱਛੇ ਕੀ ਨਾਂ ਲੈਂਦੇ ਆ, ਗੌਰਵ ਉੱਧਰ ਗਿਆ, ਉਹ ਲੱਭਣ ਨਹੀਂ ਡਿਆ। ਉਹ ਵੇਖੋ ਦੌੜਦਾ ਫਿਰਦਾ, ਉਹ ਵੇਖ ਲਓ, ਉਹ ਵੇਖੋ, ਉਹ ਵੇਖੋ, ਤੇ ਲੁਕਦਾ ਫਿਰਦਾ, ਉਹ ਵੇਖੋ ਸਾਹਮਣੇ, ਉਹ ਭੱਜ ਗਿਆ ਅੰਦਰ, ਉਹ ਭੱਜ ਗਿਆ ਡੰਗਰਾਂ ਵਾਲੇ ਅੰਦਰ। ਸਾਡਾ ਰਾਜੂ ਵੀਰ ਜੋ ਕਿ ਪੂਰੀ ਹੈਲਪ ਕਰਾਉਣ ਡੇ ਨਾਲ। ਇੱਧਰ ਸਾਡਾ ਗੋਲਡੀ ਵੀਰ ਐ ਪੂਰਾ ਗੁਣੀਏ 'ਚ ਕੰਮ ਕੀਤਾ, ਪੂਰਾ ਸਫਾਈ ਦਾ ਕੰਮ ਕੀਤਾ, ਉਹ ਸਾਹਮਣੇ ਵੇਖ ਸਕਦੇ ਜੇ, ਠੀਕ ਹੈ ਜੀ। ਇੱਧਰ ਇੱਕ ਬੁਰਜੀ ਕੱਢੀ ਆ ਤੇ ਬੁਰਜੀ ਪਿੱਛੇ ਸਾਡਾ ਗੌਰਵ ਹੈ ਲੁਕਦਾ ਫਿਰਦਾ, ਪਤਾ ਨੀ ਕੀ ਗੱਲ ਆ ਹੈ। ਤੇ ਬਾਕੀ ਅੱਜ ਸਮਝ ਲਓ ਅੱਜ ਅਸੀਂ ਜਾਲ ਪਾ ਦੇਣਾ ਉੱਤੇ ਇਹਦੇ ਅੱਜ, ਠੀਕ ਹੈ ਜੀ। ਤੇ ਜੱਸੇ ਭਾਈ ਨੂੰ ਕਰਦੇ ਆ ਫੋਨ ਕਿ ਵੈਲਡਿੰਗ ਸੈੱਟ ਚੁੱਕ ਲਿਆਵੇ ਤੇ ਨਾਲ ਦੀ ਨਾਲ ਹੀ ਕੰਮ ਨਿਪਟਾ ਦੇਣਾ ਅੱਜ, ਠੀਕ ਹੈ ਜੀ। ਕਿਉਂਕਿ ਡੰਗਰ ਮੇਰੇ ਵਿਚਾਰੇ ਅੰਦਰ ਗਰਮੀ 'ਚ ਰਹਿੰਦੇ ਆ, ਇੱਧਰ ਖੁੱਲੇ ਡੁੱਲੇ ਰਹਿਣਗੇ। ਉਂਝ ਪੱਖਾ ਲਾਇਆ ਮੈਂ ਵੈਸੇ, ਪੱਖੇ ਬਗੈਰ ਮੈਂ ਰੱਖਦਾ ਨਹੀਂ ਹੈਗਾ, ਠੀਕ ਹੈ ਜੀ। ਇੱਧਰ ਸਾਡੀ ਵੱਛੀ, ਠੀਕ ਹੈ ਜੀ। ਇਹ ਲਾਗੇ ਬੰਨਾਂ ਦੇ ਦੁੱਧ ਬੜਾ ਪੀਂਦੀ ਹੈ ਚੋਰੀ, ਦੋ ਵਾਰੀ ਪੀ ਗਈ ਹੈ, ਦੁੱਧ ਬੜਾ ਪਿਆ ਪਿਆ ਇਹਨੂੰ। ਵੱਛੀ ਸਾਡੀ ਹੋ ਗਈ ਹੈ ਚਾਰ ਮਹੀਨੇ ਤੇ ਦਸ ਦਿਨ ਦੀ, ਠੀਕ ਹੈ ਜੀ। ਤੇ ਰਾਜੂ ਹੋ ਗਿਆ ਕਿੰਨੇ ਚਿਰ ਦਾ? ਬਤਾਲੀ ਸਾਲਾਂ ਦਾ ਇਹਨੇ ਨਾ, ਬਤਾਲੀ ਤਰਤਾਲੀ ਸਾਲ ਹੋਣਾ ਹਨਾ। ਨਹੀਂ, ਕਿੰਨਾ ਮਾਡਲ ਹੈ ਤੇਰਾ? ਅੱਸੀ ਬਿਆਸੀ ਮਾਡਲ ਹੋਣਾ, ਅੱਸੀ ਬਿਆਸੀ ਮਾਡਲ ਹੋਣਾ। ਬਾਕੀ ਉਹ ਵੇਖੋ, ਉਹ ਵੇਖ। ਚਲੋ ਠੀਕ ਹੈ ਜੀ, ਫੇਰ ਮਿਲਦੇ ਆ ਤੁਹਾਨੂੰ ਫੇਰ ਜਦੋਂ ਇੱਥੇ ਜਾਲ ਪਾਉਣਾ, ਨਾਲ ਦੀ ਨਾਲ ਵਿਖਾਈ ਜਾਵਾਂਗੇ ਤੁਹਾਨੂੰ। ਤੇ ਇੱਧਰ ਵੇਖੋ ਗੋਲਡੀ ਵੀਰ ਦੀ ਨਾਲ ਬੂਟੇ ਦੇ ਵਿੱਚ ਐ ਵਧੀਆ ਸੀਨਰੀ ਆਉਣ ਡਈ, ਵੇਖੋ ਤੁਸੀਂ ਸਾਹਮਣੇ ਫੁੱਲਾਂ ਦੇ ਵਿੱਚੋਂ ਕੰਮ ਕਰਨ ਡਏ ਨੇ ਸਾਡੇ ਵੀਰ। ਹੁਣ ਇੱਥੇ ਗਾਣਾ ਲਾਵਾਂਗੇ ਓਏ, ਮਿਹਨਤਾਂ ਤੇ ਜ਼ੋਰ ਚੱਲੀ ਜਾਂਦਾ। ਇੱਥੇ ਪੂਨਮ ਹੁਣੀ ਢੋਣ ਡੇ ਇੱਟਾਂ, ਨਾਲ ਪ੍ਰਿਆ।
ਪਹਿਲਾਂ ਨਲਕਾ ਪਟਾਇਆ, ਨਲਕਾ ਪਟਾ ਕੇ ਫਿਰ ਥੋੜੀ ਜਿਹੀ ਬਾਹਰ ਸਫਾਈ ਪਤਾ ਨੀ ਲੱਗਾ ਕਿੱਥੋਂ ਨਲਕਾ ਆ ਕੇ।
ਹੂੰ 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 ਖੁਸ਼ੀ, ਇਹ ਕਿੰਨਾ ਦੀ ਇੱਟਾਂ, ਕਿੰਨਾ ਦੀਆਂ ਇਹ? ਯਾਰ ਤੈਨੂੰ ਨਹੀਂ ਪਤਾ ਕਿਹਦੇ ਵਾਸਤੇ ਲਿਆਂਦੀਆਂ? ਗੁਰੀ, ਕਿਹਦੇ ਵਾਸਤੇ ਲਿਆਂਦੀਆਂ ਇੱਟਾਂ? ਠੀਕ, ਮੰਮਾ ਗਾਈਆਂ ਵਾਸਤੇ ਲਿਆਂਦੀਆਂ ਈ। ਆਹੋ, ਮੈਂ ਨਾ ਉਹ ਆਉਂਦੇ ਇੱਟਾਂ ਲੈ ਕੇ, ਸਕੂਟੀ ਲੈ ਕੇ, ਮੈਂ ਫਟਾਫਟ ਵੀਡੀਓ ਬਣਾਈ ਇਹਦੀ, ਫਿਰ ਥੱਲੇ ਮੂੰਹ ਕਰਕੇ ਭੱਜ ਗਿਆ ਜੀ। ਹੁਣ ਫੇਰ ਆਉਣਾ ਜੀ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ ਸਾਡੇ ਵੀਰ, ਸਾਡੇ ਵੀਰ ਆਏ ਆ ਸਬਜ਼ੀ ਵੇਚਣ। ਸਭ ਇੱਟਾਂ ਵੇਚੀ ਆ, ਸਬਜ਼ੀ ਵੇਚਣ ਲਈ, ਸਬਜ਼ੀ ਵੇਚਣ ਲਈ। ਬੰਦਾ ਕਾਬੂ ਆ ਗਿਆ ਅੱਜ। ਬੰਦਾ ਇੱਟਾਂ ਵੇਚਣ ਦੇ, ਇੱਟਾਂ ਇੱਟਾਂ ਕਹਿੰਦਾ ਇੱਟਾਂ ਲੈ ਲਓ ਇੱਟਾਂ।